Audio Jungle. Audio Jungle. Audio Jungle. Audio Jungle.
ਸਾਡੀ ਤਰੱਕੀਆਂ ਸਾਡਾ ਹੱਕ, ਸਾਡਾ ਹੱਕ ਇੱਥੇ ਰੱਖ। ਸਾਡੀ ਤਰੱਕੀਆਂ ਸਾਡਾ ਹੱਕ ਇੱਥੇ ਰੱਖ। ਸਾਡੀ ਤਰੱਕੀਆਂ ਸਾਡਾ ਹੱਕ ਇੱਥੇ ਰੱਖ। ਸਾਡੀ ਸੁਰੱਖਿਆ ਸਾਡਾ ਹੱਕ, ਸਾਡੀ ਸੁਰੱਖਿਆ ਸਾਡਾ ਹੱਕ ਇੱਥੇ ਰੱਖ। ACP ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ACP ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ACP, ACP ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਡਾਕਟਰਾਂ ਨੂੰ ਸੁਰੱਖਿਆ ਮੁਹੱਈਆ ਕਰਾਓ, ਮੁਹੱਈਆ ਕਰਾਓ, ਮੁਹੱਈਆ ਕਰਾਓ। ਡਾਕਟਰਾਂ ਸੁਰੱਖਿਆ ਮੁਹੱਈਆ ਕਰਾਓ। ਸਾਡਾ ਹੱਕ। PCM association ਜ਼ਿੰਦਾਬਾਦ। ACP ਬਹਾਲ ਕਰੋ।
PCMS Association ਜਿੰਦਾਬਾਦ। PCMS Association ਜਿੰਦਾਬਾਦ। No safety, no safety, no ACP, no ACP। PCMS Association ਜਿੰਦਾਬਾਦ। PCMS Association ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ।
ਸਰ, ਸਤਿ ਸ਼੍ਰੀ ਅਕਾਲ ਜੀ। ਸਾਨੂੰ ਸਰ ਪਤਾ ਨਹੀਂ ਤੀ ਵੀ ਅੱਜ ਹੜਤਾਲ ਹੈ। ਹੜਤਾਲ ਕਾਰਨ ਅਸੀਂ ਕਿਰਾਇਆ ਲਾ ਕੇ ਏਡੀ ਦੂਰ ਤੋਂ ਆਏ ਹਾਂ, ਹੁਣ ਸਾਨੂੰ ਵਾਪਸੀ ਮੁੜਨਾ ਪੈ ਰਿਹਾ ਜੀ।
ਕਿਸ ਚੀਜ਼ ਦੀ ਦਵਾਈ ਲੈਣਾ?
ਅਸੀਂ ਸਰ ਆਪਣੀ ਕੁਛ ਸਕਿਨ ਦੀ ਦਵਾਈ ਲੈਣ ਆਏ ਸੀ, ਕੁਛ ਆਪਣੇ।
ਪਹਿਲੇ ਵੀ ਇਲਾਜ ਚੱਲਦਾ ਹੈ?
ਹਾਂਜੀ ਸਰ।
ਅੱਜ ਹੜਤਾਲ ਦੇਖ ਕੇ ਤੁਹਾਨੂੰ ਹੁਣ ਪਰੇਸ਼ਾਨੀ ਵੀ ਲੱਗ ਰਹੀ ਹੈ ਕੋਈ?
ਹਾਂਜੀ ਸਰ, ਲੱਗ ਰਹੀ ਹੈ ਪਰੇਸ਼ਾਨੀ। ਹੁਣ ਅਸੀਂ ਐਡੀ ਦੂਰੋਂ ਆਏ ਹਾਂ ਧੱਕੇ ਖਾ ਕੇ ਬੱਸਾਂ 'ਚੋਂ, ਹੁਣ ਫਿਰ ਵਾਪਸ ਸਾਨੂੰ ਜਾਣਾ ਪੈ ਰਿਹਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਤੋਂ ਇਹੀ ਮੰਗ ਕਰਦੇ ਜੋ ਇਹਨਾਂ ਦੀ ਮੰਗ ਆ ਪੂਰੀ ਕਰਨੀ ਚਾਹੀਦੀ ਹੈ। ਹਾਂਜੀ ਸਰ।
ਕੀ ਨਾਮ?
ਮੇਰਾ ਨਾਮ ਡਾਕਟਰ ਸ਼ਿਵਾਨੀ ਬਾਂਸਲ ਹੈ।
ਡਾਕਟਰ ਸਾਹਿਬ, ਜਿਵੇਂ ਤੁਹਾਨੂੰ ਹੜਤਾਲ ਚੱਲ ਰਹੀ ਹੈਗੀ ਹੈ, ਐਮਰਜੈਂਸੀ ਦੇ ਵਿੱਚ ਕਿਵੇਂ ਦੀ ਤੁਹਾਡੀ ਜਿਹੜੀ ਸੁਵਿਧਾ ਹੈਗੀ?
ਹੜਤਾਲ ਦੇ ਬਾਵਜੂਦ ਵੀ ਅਸੀਂ ਪੂਰੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਸਾਰੀਆਂ ਦੇ ਰਹੇ ਹਾਂ। ਮਰੀਜ਼ ਭਰਤੀ ਕੀਤੇ ਜਾ ਰਹੇ ਅਤੇ ਉਹਨਾਂ ਦਾ ਪ੍ਰੋਪਰ ਇਲਾਜ ਕੀਤਾ ਜਾ ਰਿਹਾ ਹੈ, ਚਾਹੇ ਉਹ ਪ੍ਰੈਗਨੈਂਟ ਹੈ, ਚਾਹੇ ਕੋਈ ਮੈਡੀਕਲ ਲੀਗਲ ਸੇਵਾਵਾਂ ਹੈ, ਸਾਰੀਆਂ ਪੂਰੀਆਂ ਦਿੱਤੀਆਂ ਜਾ ਰਹੀਆਂ ਹਨ ਮਰੀਜ਼ਾਂ ਨੂੰ।
ਦੇਖੋ ਜੀ, ਹੜਤਾਲ ਦਾ ਅੱਜ ਪੰਜਵਾਂ ਦਿਨ ਹੈ। ਪਹਿਲੇ 3 ਦਿਨ ਅਸੀਂ 3 ਘੰਟੇ ਓਪੀਡੀ ਚਲਾਈ ਹੈ ਤੇ ਕੱਲ੍ਹ ਤੋਂ ਅਸੀਂ ਓਪੀਡੀ ਬੰਦ ਕੀਤੀ ਹੈ। ਬਾਕੀ ਐਮਰਜੈਂਸੀ, ਮੈਡੀਕੋ ਲੀਗਲ ਕੰਮ ਸਾਰਾ ਜੋ ਪੁਲਿਸ ਨਾਲ ਰਿਲੇਟਡ ਕੰਮ ਹੈ, ਕੋਰਟ ਕੇਸ ਸਭ ਚੱਲ ਰਹੇ ਨੇ। ਸਾਡਾ ਕੋਈ ਵੀ ਮੰਤਵ ਪਬਲਿਕ ਨੂੰ ਇਨਕਨਵੀਨੀਅੰਸ ਦੇਣਾ ਨਹੀਂ ਹੈ, ਜਿਸ ਕਰਕੇ ਅੱਜ ਇਹ ਗੇਟ ਰੈਲੀ ਆਰਗੇਨਾਈਜ਼ ਕੀਤੀ ਹੈ। ਪਰ ਪੇਸ਼ੈਂਟ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਪੈਂਫਲੇਟਸ ਪਹਿਲਾਂ ਤੋਂ ਹੀ ਦੇ ਰਹੇ ਸੀ। ਅਸੀਂ ਗਵਰਨਮੈਂਟ ਨੂੰ ਵੀ ਪਹਿਲਾਂ ਨੋਟਿਸ ਦੇ ਕੇ ਹੀ ਹੜਤਾਲ ਕੀਤੀ ਹੈ। ਸਾਨੂੰ ਅਸ਼ੋਰੈਂਸ ਬੜੀ ਪੋਜ਼ਿਟਿਵ ਸਾਡੇ ਨਾਲ ਮੀਟਿੰਗ ਲਈ ਗਈ ਹੈ and we are very hopeful also. ਬਸ ਇਹ ਹੈ ਕਿ ਉਸਦੇ ਅੱਗੇ ਕੋਈ ਕਾਰਵਾਈ ਨਹੀਂ ਹੋਈ। ਉਸ ਦਿਨ ਸਾਨੂੰ ਬੁਲਾਇਆ ਗਿਆ ਸੀ ਮੀਟਿੰਗ ਤੇ, ਕੈਬਨਿਟ ਦੀ ਸਬ ਕਮੇਟੀ ਦੀ ਮੀਟਿੰਗ ਸੀ। ਆਨਰੇਬਲ ਮਿਨਿਸਟਰਸ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ, ਸਾਡੇ ਰਿਪਰੈਜ਼ੈਂਟੇਟਿਵਸ ਮੀਟਿੰਗ ਦੇ ਵਿੱਚ ਗਏ ਸੀ, ਬਟ ਇਹ ਹੈ ਕਿ ਲਿਖਤੀ 'ਚ ਸਾਨੂੰ ਕੁਝ ਪ੍ਰਾਪਤ ਨਹੀਂ ਹੋਇਆ। ਤੇ ਉਹ ਇੰਨਾ ਕੋਈ ਲੰਬਾ ਚੌੜਾ ਕੰਮ ਨਹੀਂ ਹੈ। ਜਦੋਂ ਇੱਕ ਚਿੱਠੀ ਨਾਲ ਕੰਮ ਰੋਕਿਆ ਜਾਂਦਾ ਹੈ ਤੇ ਇੱਕ ਚਿੱਠੀ ਨਾਲ ਕੰਮ ਬਹਾਲ ਵੀ ਉੱਦਾਂ ਹੀ ਹੋ ਜਾਂਦਾ ਹੁੰਦਾ। ਬਾਕੀ ਠੀਕ ਹੈ, ਇਹਨਾਂ ਚੀਜ਼ਾਂ ਨੂੰ ਟਾਈਮ ਵੀ ਲੱਗਦਾ, ਪਰ ਹੁਣ ਤਾਂ ਅੱਜ ਸਾਡਾ ਦੂਸਰਾ ਦਿਨ ਹੋ ਗਿਆ। ਅਸੀਂ ਸਿਰਫ ਤੇ ਸਿਰਫ ਆਪਣੀਆਂ ਜਾਇਜ਼ ਮੰਗਾਂ, ਸਿਕਿਉਰਿਟੀ ਤੇ ਸਾਡੀ ਏਸੀਪੀ ਤੇ ਇੱਕ ਸਾਨੂੰ ਨਵੇਂ ਮੈਡੀਕਲ ਅਫਸਰਾਂ ਦੀ ਭਰਤੀ, ਇਹ ਤਿੰਨ ਸਾਡੇ ਮੇਨ ਮੁੱਦੇ ਨੇ ਸਟ੍ਰਾਈਕ ਦੇ। ਸਾਨੂੰ ਅਸ਼ੋਰੈਂਸ, ਵਰਬਲ ਅਸ਼ੋਰੈਂਸ ਦਿੱਤੀ ਗਈ ਹੈ, ਲਿਖਤੀ 'ਚ ਹਜੇ ਕੁਝ ਵੀ ਪ੍ਰਾਪਤ ਨਹੀਂ ਹੋਇਆ, ਜਿਹਦੀ ਅਸੀਂ ਵੇਟ ਕਰ ਰਹੇ ਹਾਂ।
ਜਿਹੜੇ ਮਰੀਜ਼ ਡਾਕਟਰ ਜਿਹੜੇ ਆ ਰਹੇ ਹੈਗੇ ਮਰੀਜ਼, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਸਾਡੇ ਮਰੀਜ਼ ਨਾਲ ਸਾਡਾ ਕੋਈ ਇੱਕ ਦਿਨ ਦਾ ਰਿਸ਼ਤਾ ਨਹੀਂ ਹੁੰਦਾ। ਸਾਡੇ ਮਰੀਜ਼ ਵੀ ਸਾਡਾ ਪਰਿਵਾਰ ਹੀ ਹੈ, ਇਹ ਅੱਗੇ ਪਿੱਛੇ ਵੀ ਸਾਡੇ ਕੋਲ ਹੀ ਆਉਂਦੇ, ਅਸੀਂ ਇਹਨਾਂ ਦੇ ਕੇਅਰ ਗਿਵਰ ਹੈ। ਸੋ ਮਰੀਜ਼ ਸਾਡੇ ਨਾਲ ਨੇ। ਮਰੀਜ਼ ਤਾਂ ਬਹੁਤ ਮਰੀਜ਼ ਸਾਨੂੰ ਆਪ ਖੜੇ ਹੋ ਕੇ ਸਾਡੀ ਸਬਰ ਨਾਲ ਗੱਲ ਵੀ ਸੁਣ ਕੇ ਜਾਂਦੇ ਆ, ਸਾਨੂੰ ਹੱਲਾਸ਼ੇਰੀ ਵੀ ਦੇ ਕੇ ਗਏ ਆ ਵੀ ਅਸੀਂ ਸੁਰੱਖਿਆ ਆਪਣੇ ਵਾਸਤੇ ਨਹੀਂ ਮੰਗ ਰਹੇ, ਸਾਡੇ ਮਰੀਜ਼ਾਂ ਦੀ ਸੁਰੱਖਿਅਤ ਇੱਕ ਇਨਵਾਇਰਨਮੈਂਟ ਜਿਹੜਾ ਹੈ, ਇਸ ਹਸਪੀਟਲ 'ਚ ਮਰੀਜ਼ ਹੀ ਆਉਂਦੇ ਆ, ਇੱਕ ਡਾਕਟਰ ਪਿੱਛੇ 100-100 ਮਰੀਜ਼ ਹੈ ਦੇਖੋ, ਤੇ ਜੇ ਉੱਥੇ ਕੋਈ ਗੱਲ ਹੁੰਦੀ ਹੈ, ਸਿਕਿਉਰਿਟੀ ਦਾ ਇਸ਼ੂ ਹੈ, ਤਾਂ ਮਰੀਜ਼ਾਂ ਦੀ ਕਨਵੀਨੀਅੰਸ ਹੈ। ਸੋ ਇਹ ਹਸਪਤਾਲ ਦਾ ਨੁਕਸਾਨ ਹੁੰਦਾ, ਇਹ ਵੀ ਤਾਂ ਸਰਕਾਰ ਦਾ ਹੀ ਨੁਕਸਾਨ ਹੈ, ਮਰੀਜ਼ਾਂ ਦਾ ਨੁਕਸਾਨ ਹੈ। ਸੋ ਮਰੀਜ਼ ਸਾਡੇ ਨਾਲ ਨੇ ਤੇ ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਵੀ ਜਿੰਨੀ ਜਲਦੀ ਹੋ ਸਕੇ, ਅਸੀਂ ਕੋਈ ਖੁਸ਼ੀ ਨਾਲ ਹੜਤਾਲ ਤੇ ਨਹੀਂ ਬੈਠੇ, ਜਿੰਨੀ ਜਲਦੀ ਪੋਸੀਬਲ ਹੋਇਆ ਅਸੀਂ ਆਪਣੀਆਂ ਸਰਵਿਸਿਜ਼ ਰਿਜ਼ਿਊਮ ਕਰਾਂਗੇ। ਇਨ ਦਾ ਮੀਨਵਾਈਲ ਜੋ ਐਮਰਜੈਂਸੀ ਸਰਵਿਸਿਜ਼ ਹੈ ਉਹ ਚੱਲ ਹੀ ਰਹੀਆਂ, ਅਸੀਂ ਉਹਨਾਂ ਨੂੰ ਬੰਦ ਵੀ ਨਹੀਂ ਕੀਤਾ।
ਜੇ ਤੁਹਾਡੇ ਕੋਲ ਮੰਗਾਂ ਨਹੀਂ ਪੂਰੀਆਂ ਤਾਂ ਰਣਨੀਤੀ ਕੀ ਰਹੇਗੀ?
ਦੇਖੋ ਜੀ, ਹਜੇ ਅਸੀਂ ਫੇਜ਼ਸ 'ਚ ਸਟ੍ਰਾਈਕ ਅਨਾਉਂਸ ਕੀਤੀ ਸੀ। ਅਸੀਂ ਡਿਪਾਰਟਮੈਂਟ ਨੂੰ ਥਰੂ ਮੀਡੀਆ ਵੀ ਤੇ ਥਰੂ ਪਬਲਿਕ ਵੀ, ਥਰੂ ਪ੍ਰੋਪਰ ਚੈਨਲ ਵੀ ਅਸੀਂ ਸਾਰੀ ਇਨਫੋਰਮੇਸ਼ਨ ਗਵਰਨਮੈਂਟ ਨੂੰ ਦਿੱਤੀ ਹੋਈ ਹੈ। ਅਸੀਂ ਫੇਜ਼ 2 ਮੀਟਿੰਗ ਤੋਂ ਬਾਅਦ ਸ਼ੁਰੂ ਕੀਤਾ ਜਦੋਂ ਸਾਨੂੰ ਕੋਈ ਅਸ਼ੋਰੈਂਸ ਨਹੀਂ ਮਿਲੀ। We are very hopeful, ਅਸੀਂ ਇਹੀ ਉਮੀਦ ਰੱਖਦੇ ਹਾਂ ਵੀ ਸਰਕਾਰ ਸਾਡੀ ਗੱਲ ਸੁਣੇਗੀ ਤੇ ਸਾਨੂੰ ਛੇਤੀ ਛੇਤੀ ਇਹਦਾ ਕੋਈ ਨਿਬੇੜਾ ਹੋਏਗਾ। ਨਹੀਂ ਹੋਇਆ ਤਾਂ ਫਿਰ ਅਸੀਂ ਫੇਜ਼ 3 ਦੀ ਸਟ੍ਰਾਈਕ ਤੇ ਜੋ ਜੋ ਚੀਜ਼ਾਂ ਪਲੈਨਡ ਨੇ ਉਹ ਅਸੀਂ ਅੱਗੇ ਸੋਚਾਂਗੇ।
ਐਮਰਜੈਂਸੀ ਸੇਵਾ ਲਈ
ਐਮਰਜੈਂਸੀ ਚੱਲ ਰਹੀ ਹੈ ਜੀ। ਅਸੀਂ ਐਮਰਜੈਂਸੀ ਇੱਕ ਦਿਨ ਵੀ ਬੰਦ ਨਹੀਂ ਹੋਈ। ਸਾਡੇ ਸਰਜਨ, ਸਾਡੇ ਸਪੈਸ਼ਲਿਸਟ ਡਾਕਟਰ ਸਾਰੇ ਔਨ ਕਾਲ ਐਮਰਜੈਂਸੀਜ਼ ਅਟੈਂਡ ਕਰ ਰਹੇ ਨੇ। ਐਮਸੀਐਚ ਸਰਵਿਸਿਜ਼ ਚੱਲ ਰਹੀਆਂ, ਕਿਸੇ ਦੀ ਡਿਲੀਵਰੀ, ਕਿਸੇ ਦੀ ਐਮਰਜੈਂਸੀ, ਕੋਈ road accident, trauma, even court case, ਕੋਈ ਮੈਡੀਕਲ, ਅਸੀਂ ਨਹੀਂ ਰੁਕੇ ਹੋਏ। ਉਹ ਚੱਲ ਰਹੇ ਹੈ ਤੇ ਸਾਡੇ ਸਾਰੇ ਡਾਕਟਰਸ ਔਨ ਕਾਲ ਹਮੇਸ਼ਾ ਹੀ ਡਿਊਟੀ ਕਰ ਰਹੇ।
ਮਹਿੰਦਰ ਕੁਮਾਰ ਹੈ ਜੀ।
ਕਿੱਥੋਂ ਆਏ?
ਜੋਗੀਪੁਰ।
ਕੀ ਤਕਲੀਫ ਹੈ?
ਇਨਫੈਕਸ਼ਨ ਹੋਇਆ ਹੱਥ ਤੇ, ਸੱਟ ਵੱਜੀ ਜੀ।
ਪਹਿਲਾਂ ਵੀ ਲਈ ਸੀ ਦਵਾਈ?
ਭਰਤੀ ਰਿਹਾ ਸੀ 8 ਦਿਨ।
ਅੱਛਾ, ਹੁਣ ਤੁਹਾਨੂੰ ਪਤਾ ਨਹੀਂ ਸੀ ਵੀ ਹੜਤਾਲ ਆ?
ਸਾਨੂੰ ਪਤਾ ਨਹੀਂ ਸੀਗਾ ਜੀ ਹੜਤਾਲ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੀ ਹੈ, ਦਵਾਈ ਦੇਣ ਮਿਲ ਜਾਣੀ ਚਾਹੀਦੀ ਹੈ ਟਾਈਮ ਸਿਰ, ਹੋਰ ਇੱਥੇ ਕੀ ਹੈ। ਬਾਕੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਡਾਕਟਰਾਂ ਦੇ ਨਾਲ ਹੜਤਾਲ ਕਰੋ, ਕਿੰਨੀ ਦੁਨੀਆ ਦੁੱਖ ਹੁੰਦੀ ਹੈ, ਦੁਖੀ ਹੋ।
ਹੜਤਾਲ ਦਾ ਪਤਾ ਸੀਗਾ ਤੁਹਾਨੂੰ ਹੜਤਾਲ?
ਸਾਨੂੰ ਨਹੀਂ ਪਤਾ ਸੀਗਾ ਜੀ ਹੜਤਾਲ ਦਾ।
ਹੁਣ ਹਸਪੀਟਲ
ਦੁਨੀਆ ਪਰੇਸ਼ਾਨ ਹੋ ਰਹੀ ਹੈ।
ਦਿੱਕਤ ਆ ਰਹੀ ਹੈ?
ਹਾਂ।
ਹਾਂਜੀ।
ਹਾਂਜੀ ਸਰ, ਤੁਹਾਡੀ ਜਿਹੜੀ ਹੜਤਾਲ ਹੈਗੀ ਦੂਜੇ ਦਿਨ ਵੀ ਜਾਰੀ ਹੈ, ਅੱਜ ਦੀ ਕੀ ਰਣਨੀਤੀ?
ਅੱਜ ਜੀ ਪੰਜਵਾਂ ਦਿਨ ਹੋ ਗਿਆ ਇਸ ਵਿਰੋਧ ਪ੍ਰਦਰਸ਼ਨ ਦਾ। ਅਸੀਂ ਨਹੀਂ ਚਾਹੁੰਦੇ ਕੋਈ ਮਰੀਜ਼ਾਂ ਦੀ ਦਿੱਕਤ ਆਵੇ। ਅਸੀਂ ਇਸੇ ਲਈ ਐਮਰਜੈਂਸੀ ਵਿੱਚ ਆਪਣੇ ਡਾਕਟਰ ਵਧਾ ਦਿੱਤੇ ਹਨ ਕਿ ਲੋਕਾਂ ਦੀ ਪਰੇਸ਼ਾਨੀ ਨਾ ਹੋਵੇ। ਲੇਕਿਨ ਓਪੀਡੀਜ਼ ਬੰਦ ਰੱਖਣੀ ਸਾਨੂੰ ਮਜਬੂਰ ਕਰ ਰਹੀ ਹੈ ਸਰਕਾਰ, ਕਿਉਂਕਿ ਜੇ ਹੱਲ ਕਰਨਾ ਤਾਂ ਕਰ ਦਿਓ, ਫਿਰ ਲਟਕਾ ਕਿਉਂ ਰਹੇ? ਜਦੋਂ ਮੰਨ ਰਹੇ ਹੋ ਸਾਰੀ ਗੱਲਾਂ, ਜਦੋਂ ਮੀਟਿੰਗ 'ਚ ਕਹਿ ਰਹੇ ਹੋ ਕਿ ਚਾਰ ਚਾਰ ਕੈਬਨਿਟ ਮੰਤਰੀ ਆ ਕੇ ਕਹਿ ਰਹੇ ਕਿ ਇਨ ਬਿਨ ਪਾਲਣਾ, ਅਸੀਂ ਇਹਨੂੰ ਮੰਨ ਲਾਂਗੇ, ਇਹਨੂੰ ਲਾਗੂ ਕਰ ਦਾਂਗੇ, ਤਾਂ ਉਸੀ ਗੱਲ ਨੂੰ ਲਿਖਤ 'ਚ ਦੇਣ 'ਚ ਕੀ ਦਿੱਕਤ ਹੈ? ਸਾਨੂੰ ਸਮਝ ਨਹੀਂ ਆ ਰਹੀ। ਜੋ ਇਸ ਚੀਜ਼ ਲਈ ਅੱਜ ਵਿਰੋਧ ਪ੍ਰਦਰਸ਼ਨ ਪੰਜਵੇਂ ਦਿਨ ਵੀ ਲੱਗ ਜਾਰੀ ਹੈ।
ਮਰੀਜ਼ਾਂ ਵੱਲੋਂ ਕਿਹਾ ਜਾ ਰਿਹਾ ਕਿ ਵੀ ਐਮਰਜੈਂਸੀ ਸੁਵਿਧਾ ਜਿਹੜੀ ਹੈਗੀ ਉਹ ਨਹੀਂ ਦਿੱਤੀ ਜਾ ਰਹੀ, ਤੁਹਾਡੇ ਵੱਲੋਂ ਕਿਵੇਂ?
ਐਮਰਜੈਂਸੀ ਸੁਵਿਧਾ ਤੁਸੀਂ ਆਪ ਦੇਖ ਸਕਦੇ ਹੋ ਕਿ ਜਿੱਥੇ ਵੀ ਮਰੀਜ਼ ਆ ਰਿਹਾ, ਉੱਥੇ ਉਹ ਅਟੈਂਡ ਕੀਤਾ ਜਾ ਰਿਹਾ। ਜਿਹੜਾ ਐਮਰਜੈਂਸੀ ਪੇਸ਼ੈਂਟ ਹੈ, ਐਮਰਜੈਂਸੀ ਪੇਸ਼ੈਂਟ ਹੈ। ਉਹਦੇ 'ਚ ਕੋਈ ਕਿਸੇ ਦਾ ਜਾਨੀ ਨੁਕਸਾਨ, ਕਿਸੇ ਦਾ ਕੋਈ ਹਰਜਾ ਹੋ ਜੇ, ਇਹ ਅਸੀਂ ਬਿਲਕੁਲ ਨਹੀਂ ਚਾਹਾਂਗੇ। ਇਸ ਕਰਕੇ ਜਿਹੜੀ ਗਰਭਵਤੀ ਔਰਤਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਟ੍ਰੀਟਮੈਂਟ ਮਿਲ ਰਿਹਾ। ਜਿਹੜੇ ਟਰੋਮਾ ਦੇ ਕੇਸ ਆ ਰਹੇ ਨੇ, ਉਹਨਾਂ ਨੂੰ ਬਿਲਕੁਲ ਟ੍ਰੀਟਮੈਂਟ ਦਿੱਤਾ ਜਾ ਰਿਹਾ। ਕਿਸੇ ਤਰ੍ਹਾਂ ਦੀ ਹੋਰ ਐਮਰਜੈਂਸੀ ਆ ਗਈ, ਮੈਡੀਕਲ ਐਮਰਜੈਂਸੀ, ਸਰਜੀਕਲ ਐਮਰਜੈਂਸੀ, ਸਾਰੇ ਅਟੈਂਡ ਹੋ ਰਹੇ ਨੇ। ਸਾਰੇ ਸਰਜਨ ਸਾਡੇ, ਸਾਰੇ ਡਾਕਟਰ ਸਾਰੇ ਸ਼ਾਮ ਨੂੰ, ਰਾਤ ਨੂੰ ਵੀ ਆ ਕੇ ਉਹਨਾਂ ਨੂੰ ਦੇਖ ਰਹੇ ਨੇ। ਐਸਾ ਕੋਈ ਮਰੀਜ਼ ਅਣਦੇਖਿਆ ਨਹੀਂ ਹੋ ਰਿਹਾ। ਸਿਰਫ ਓਪੀਡੀ ਬੰਦ ਰੱਖ ਕੇ ਰੂਟੀਨ ਓਪੀਡੀ ਪੇਸ਼ੈਂਟਸ ਨੂੰ ਅਸੀਂ ਇੱਕ ਵਿਰੋਧ ਦਾ ਢੰਗ ਹੈ ਸਾਡਾ, ਹੋਰ ਅਸੀਂ ਕਰੀਏ ਵੀ ਕੀ? ਮਜਬੂਰ ਹੋ ਕੇ ਕਰਨਾ ਪੈ ਰਿਹਾ।
ਅੱਜ ਮਾਰਚ ਵੀ ਕੀਤਾ ਗਿਆ ਹੈ ਤੁਹਾਡੇ ਵੱਲੋਂ, ਇਹ ਕਿੱਥੇ ਤੱਕ ਮਾਰਚ?
ਇਹ ਗੇਟ ਰੈਲੀ ਅਸੀਂ ਸੰਬੋਧਨ ਕਰਨ ਲਈ, ਪਬਲਿਕ ਨੂੰ ਦੱਸਣ ਲਈ ਅੱਜ ਕੀਤੀ ਹੈ। ਜਿਹੜੇ ਲੋਕ ਸਾਡੇ ਵਿੱਚ ਆ ਰਹੇ ਨੇ, ਸਾਡੇ ਹਸਪਤਾਲਾਂ 'ਚ ਪਹੁੰਚ ਰਹੇ ਨੇ, ਉਹ ਪੁੱਛ ਰਹੇ ਨੇ ਕਿ ਤੁਹਾਡੀ ਮੰਗਾਂ ਕੀ ਨੇ, ਉਹ ਮੰਗਾਂ ਦੱਸਣ ਲਈ ਕੀਤੀ ਹੈ। ਸਾਡੇ ਅਧਿਕਾਰੀ ਵੀ ਪਿੱਛੇ ਬੈਠੇ ਨੇ, ਉਹਨਾਂ ਨੂੰ ਵੀ ਦੱਸ ਰਹੇ ਹਾਂ ਕਿ ਗੱਲ ਪਹੁੰਚਾਈ ਜਾਵੇ ਡਿਪਾਰਟਮੈਂਟ ਵਿੱਚ, ਜੋ ਸਹੀ ਗੱਲ ਬਣਦੀ ਹੈ, ਜਿਸ ਨੂੰ ਆਪਾਂ ਨੂੰ ਵਾਕਈ ਪਹਿਲਾਂ ਕਹਿਣਾ ਬਣਦਾ ਸੀ। ਇਹ ਕਈ ਸਾਲਾਂ ਦੀ ਦਿੱਕਤ ਹੈ, ਅੱਜ ਦੀ ਦਿੱਕਤ ਨਹੀਂ ਹੈ, ਜਿਸ ਨੂੰ ਪਹਿਲਾਂ ਭੁਗਤਦੇ ਆਏ ਆ ਲੋਕ। ਸੋ ਇਹ ਗੱਲਾਂ ਪਹਿਲਾਂ ਵੀ ਰੱਖੀਆਂ ਜਾਣੀਆਂ ਚਾਹੀਦੀਆਂ ਸੀ ਵਿਭਾਗਾਂ ਵਿੱਚ। ਜਿਹੜਾ ਵਿਭਾਗੀ ਅਧਿਕਾਰੀਆਂ ਦੀ ਮੈਂ ਕਹਾਂਗਾ ਕਿ ਇੱਕ ਨਾਕਾਮੀ ਹੈ ਕਿ ਉਹ ਪਹਿਲਾਂ ਇਹਨਾਂ ਗੱਲਾਂ ਨੂੰ ਸਹੀ ਤਰ੍ਹਾਂ ਰੱਖ ਨਹੀਂ ਪਾਏ, ਜਿਸ ਕਾਰਨ ਹੜਤਾਲ ਦੀ ਨੌਬਤ ਆ ਗਈ।
ਕੋਈ ਮੀਟਿੰਗ ਵੀ ਚੱਲ ਰਹੀ ਹੈ ਸਰ ਤੁਹਾਡੀ ਕੋਈ?
ਮੀਟਿੰਗ ਪਹਿਲਾਂ ਹੋਈ ਹੈ ਜੀ, ਹਾਲੇ ਸਾਨੂੰ ਕੋਈ ਸੱਦਾ ਨਹੀਂ ਹੈਗਾ ਮੀਟਿੰਗ ਦਾ।